ਭਾਈਜਾਨ, ਅੱਗੇ ਜਾ ਰਹੇ ਹੋ ਤਾਂ ਮੈਨੂੰ ਵੀ ਲੈ ਜਾਓ।
ਯਾਰ, ਮੈਂ ਆਫਿਸ ਤੋਂ ਲੇਟ ਹੋ ਰਿਹਾ, ਮੈਨੂੰ ਜਾਣ ਦੇ। ਮੈਨੂੰ ਵੀ ਲੈ ਜਾਂਦਾ, ਕਿਉਂ ਜਾਣਾ ਈ? ਹੋਏ, ਥੱਕ ਗਿਆ।
ਵਾਹ ਜੀ ਵਾਹ, ਤੁਹਾਡਾ ਆਫਿਸ ਤੇ ਇੱਥੇ ਹੀ ਖੁੱਲਿਆ ਹੈ। ਅਫਸਰ ਸਾਹਿਬ, ਇਹ ਤੁਹਾਡੇ ਆਫਿਸ ਵਿੱਚ ਇੱਟਾਂ ਖਤਮ ਹੋ ਗਈਆਂ, ਲੈ ਕੇ ਆਓ। ਅਫਸਰ ਸਾਹਿਬ, ਫਾਈਲਾਂ ਜਿਹੜੀਆਂ ਹਨ ਨਾ, ਦੋ ਦੋ ਰੱਖਣੀਆਂ, ਤੀਜੀ ਫਾਈਲ ਰੱਖੀ ਕੰਪਿਊਟਰ ਦਾ ਲੋਡ ਵੱਧ ਸਕਦਾ ਤੇ ਕੰਪਿਊਟਰ ਗਿਰ ਸਕਦਾ। ਅਫੀਸਰ ਸਾਹਿਬ, ਇਹ ਤੁਹਾਡੀਆਂ ਫਾਈਲਾਂ ਜਿਹੜੀਆਂ ਹਨ ਨਾ, ਬੜੀਆਂ ਖੁਸ਼ਕ ਹੋਈਆਂ ਨੇ, ਇਹਨਾਂ ਨੂੰ ਤਰ ਕਰੋ।
ਹਲਾ ਭਾਈ ਜੀ, ਕਰ ਦਿੰਦਾ।
ਅਫੀਸਰ ਸਾਹਿਬ, ਨਵਾਂ ਪ੍ਰੋਜੈਕਟ ਆਇਆ ਹੈ, ਜਲਦੀ ਜਲਦੀ ਆਓ, ਫਾਈਲਾਂ ਲਾ ਲਓ। ਅੱਛਾ, ਅਫਸਰ ਸਾਹਿਬ ਥੱਕ ਗਏ ਨੇ, ਕੌਫੀ ਪੀਂਦੇ ਪਏ ਨੇ। ਅਫੀਸਰ ਸਾਹਿਬ, ਆਫਿਸ ਤੋਂ ਛੁੱਟੀ ਹੋ ਗਈ ਤੇ ਮੈਂ ਲੈ ਜਾਸੋਗੇ?
ਬੈਠੋ ਸਰ, ਲੈ ਜਾਸਾਂ।
ਕੰਮ ਵੈਸੇ ਬੜਾ ਅੱਜ ਤੁਸੀਂ ਟੈਕਨੀਕਲ ਕੀਤਾ ਹੈ।